ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 7:45 ਦਾ। ਮੈਂ ਕਰ ਰਹੀ ਹਾਂ ਤਿਆਰੀ ਆਪਣੇ ਬ੍ਰੇਕਫਾਸਟ ਦੀ। ਇੱਧਰ ਬਣਾਉਂਗੀ ਪਨੀਰ, ਪਨੀਰ ਕੱਟਿਆ ਪਿਆ, ਸਬਜ਼ੀਆਂ ਇੱਧਰ ਮੈਂ ਥੋੜ੍ਹੀਆਂ ਢੱਕ ਕੇ ਰੱਖਤੇ ਤਾਂ ਕਿ ਸੌਫਟ ਹੋ ਜਾਣ, ਹਨਾ। ਤੇ ਇੱਧਰ ਮੈਂ ਕਰੀ ਪਈ ਚੌਪਿੰਗ ਪਿਆਜ਼ ਤੇ ਹਰੀ ਮਿਰਚ। ਇਹ ਬਣਾਉਂਗੀ ਮੈਂ ਦਵਿੰਦਰ ਲਈ ਆਲੂ ਵਾਲਾ ਪਰੌਂਠਾ। ਆਲੂ ਮੇਰੇ ਕੋਲ ਬੋਇਲਡ ਪਏ ਨੇ, ਇਹਨਾਂ ਨੂੰ ਮੈਂ ਪਰੌਂਠਾ ਬਣਾ ਲੂੰਗੀ, because ਅਸੀਂ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਅਸੀਂ ਜਾਣਾ ਕਿਤੇ। ਸਬਜ਼ੀ ਦਾ ਮੈਂ ਜ਼ਿਆਦਾ ਤਾਮ ਚਾਮ ਨਹੀਂ ਕਰਦੀ ਹੈਗੀ। ਆਲੂ ਉਬਲੇ ਪਏ ਨੇ, ਇਹਨਾਂ ਨੂੰ ਪਰੌਂਠਾ ਪਸੰਦ ਵੀ, ਪਰੌਂਠਾ ਬਣਾ ਦੂੰਗੀ। ਇਸ ਤੋਂ ਬਾਅਦ ਬ੍ਰੇਕਫਾਸਟ ਬਣਾ ਕੇ ਮੈਂ ਖਾਊਂਗੀ ਠਹਿਰ ਕੇ। ਤੇ ਬਾਹਰ ਨਾ ਵਾਸ਼ਿੰਗ ਏਰੀਆ 'ਚ ਮੈਂ ਦਵਿੰਦਰ ਦੇ ਕੁੜਤਾ ਪਜਾਮਾ ਟੱਬ ਵਿੱਚ ਭਿਉਂ ਕੇ ਆਈ ਸੀ, ਉਹ ਮੈਂ ਵਾਸ਼ ਕਰਨਾ, ਬਹੁਤ ਜ਼ਿਆਦਾ ਗੰਦਾ ਮਿੱਟੀ ਵਾਲਾ ਸੀ। ਇੱਕ ਵਾਰ ਤਾਂ ਪਹਿਲਾਂ ਮੈਂ ਧੋ ਕੇ ਪਾਣੀ ਕੱਢਤਾ, ਦੂਜੀ ਵਾਰ ਮੈਂ ਹੁਣ ਸਰਫ ਵਿੱਚ ਭਿਉਂ ਕੇ ਆਈ ਹਾਂ, ਬਰੱਸ਼ ਨਾਲ ਰਗੜ ਕੇ ਆਈ ਹਾਂ, ਜਾ ਕੇ ਫੇਰ ਰਗੜੂੰਗੀ, ਫਿਰ ਇੱਕ ਵਾਰ ਮਸ਼ੀਨ 'ਚ ਧੋਊਂਗੀ, ਉਹ ਮੈਂ ਸਾਫ਼ ਕਰਕੇ ਧੋ ਕੇ ਸੁੱਕਣਾ ਪਾਉਣਾ। ਤੇ ਮੈਂ ਕਿਹਾ ਚਲੋ ਆਪਣਾ ਬ੍ਰੇਕਫਾਸਟ ਬਣਾ ਕੇ ਰੱਖਦਾ, ਬਣਿਆ ਹੋਊ, ਫਿਰ ਜਦੋਂ ਮੈਨੂੰ ਭੁੱਖ ਲੱਗੂ, ਮੈਨੂੰ ਲੱਗੂ ਮੈਂ ਖਾ ਲਾਂ, ਹਨਾ, ਉਦੋਂ ਮੈਂ ਖਾ ਲੂੰਗੀ। ਅੱਜ ਮੈਂ ਥੋੜ੍ਹਾ ਜਿਹਾ ਲੇਟ ਖਾਊਂਗੀ। ਹਾਲੇ ਮੈਂ ਪਰੌਂਠੇ ਦਾ ਆਟਾ ਵੀ ਗੁੰਨਣਾ, ਆਟਾ ਗੁੰਨ ਕੇ ਰੱਖ ਹੀ ਦਿੰਦੀ ਕਣਕ ਦਾ। ਇਹ 'ਚ ਪਾ ਦੇਣੇ ਪਨੀਰ। ਮੈਂ ਸਿਰਫ ਇੱਕ ਚਮਚਾ ਦੇਸੀ ਘਿਓ ਦਾ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ, ਇੱਕ ਚਮਚੇ ਘਿਓ ਦੇ ਵਿੱਚ ਭੁੰਨਦਾ ਨਹੀਂ ਸਬਜ਼ੀਆਂ। ਤੇ ਪਨੀਰ ਪਾਤਾ ਕੁਛ ਮੇਰੇ ਕੋਲ ਥੋੜ੍ਹਾ ਜਿਹਾ ਪਿਆ ਸੀ, ਕੱਲ੍ਹ ਦੁੱਧ ਖੱਟਾ ਹੋ ਗਿਆ, ਉਦੋਂ ਪਨੀਰ ਕੱਢਿਆ ਸੀ, ਉਹ ਵੀ ਐਂ ਵਿੱਚ ਹੀ ਪਾ ਦਿੰਦੀ ਹਾਂ, ਕਿਉਂਕਿ ਇਹਨੂੰ ਆਪਾਂ ਪਾਣੀ ਵਿੱਚ ਨਹੀਂ ਰੱਖ ਸਕਦੇ ਨਾ, ਇਹ ਖਰਾਬ ਹੋ ਜਾਊਗਾ ਜਲਦੀ। ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਰੋਟੀ ਨਾਲ ਵੀ, ਪਰੌਂਠੇ ਨਾਲ ਵੀ ਆਪਾਂ ਖਾ ਸਕਦੇ ਹਾਂ। ਜੇ ਪਰੌਂਠਾ ਰੋਟੀ ਨਹੀਂ ਖਾਣੀ, ਕੱਲੀ ਵੀ ਖਾ ਸਕਦੇ ਆਪਾਂ। ਇਹਦੇ ਰੈਪ ਵੀ ਬਣਾ ਸਕਦੇ ਹਾਂ, ਹਨਾ, ਬੱਚਿਆਂ ਨੂੰ ਰੈਪ ਬਣਾ ਕੇ ਦੇ ਦਿਓ ਟਿਫਨ ਵਿੱਚ, ਇਹ ਇੱਦਾਂ ਚੀਜ਼ ਚਿੱਲੀ ਜਿਹੀ ਬਣਾ ਕੇ ਵਿੱਚ ਸਬਜ਼ੀਆਂ, ਪਨੀਰ, ਬਹੁਤ ਹੈਲਦੀ ਚੀਜ਼ ਬਣ ਜਾਂਦੀ ਹੈ। ਬ੍ਰੈਡ ਵਿੱਚ ਪਾ ਲਓ, ਸੈਂਡਵਿਚ ਬਣ ਜੂ, ਰੋਟੀ ਪਰੌਂਠੇ ਵਿੱਚ ਪਾ ਲਓ, ਰੈਪ ਬਣ ਜੂਗਾ।
ਅੰਦਰ ਆਪਣਾ ਬ੍ਰੇਕਫਾਸਟ ਤਿਆਰ ਕਰਕੇ ਅਤੇ ਪਰੌਂਠੇ ਦੀ ਤਿਆਰੀ ਕਰਕੇ ਮੈਂ ਨਾ ਬਾਹਰ ਇਹ ਕੱਪੜੇ ਸੋਕ ਕਰਕੇ ਰੱਖੇ ਹੋਏ ਸੀਗੇ ਅਤੇ ਇਹਨਾਂ ਨੂੰ ਹੁਣ ਮੈਂ ਰਗੜ ਰਹੀ ਹਾਂ। ਇੱਕ ਵਾਰ ਤਾਂ ਮੈਂ ਪਾਣੀ ਵਿੱਚੋਂ ਪਹਿਲਾਂ ਕੱਢ ਗਈ ਸੀ ਇਹਨਾਂ ਨੂੰ, ਮਿੱਟੀ ਮੁੱਟੀ ਉਤਾਰ ਕੇ ਨਾ, ਫਿਰ ਇਹਨਾਂ ਨੂੰ ਟੱਬ ਵਿੱਚ ਪਾਣੀ ਪਾ ਕੇ, ਸਰਫ ਪਾ ਕੇ ਸੋਕ ਕਰ ਗਈ ਸੀ, ਪਰ ਫਿਰ ਵੀ ਇੰਨੀ ਮੈਲ ਦੇਖੋ ਫੇਰ ਨਿਕਲੀ ਪਾਣੀ ਵਿੱਚ। ਹੁਣ ਇਹਨੂੰ ਬਰੱਸ਼ ਨਾਲ ਰਗੜੂੰਗੀ। ਮਿੱਟੀ ਤਾਂ ਸਾਰੀ ਮੈਂ ਉਤਾਰਤੀ ਸੀ ਪਹਿਲਾਂ, ਪਰ ਹੁਣ ਬਰੱਸ਼ ਨਾਲ ਫੇਰ ਅੱਛੀ ਤਰ੍ਹਾਂ ਫੇਰ ਉਤਾਰੂ, ਫਿਰ ਮੋਟੀ ਮੋਟੀ ਤਾਂ ਮੈਂ ਉਤਾਰਤੀ ਸੀ। ਬਰੱਸ਼ ਨਾਲ ਰਗੜੂੰਗੀ, ਰਗੜ ਕੇ ਇਸ ਕਰੂੰਗੀ ਸਾਫ਼। ਮਿੱਟੀ ਤਾਂ ਉਤਰ ਜਾਂਦੀ, ਪਰ ਜਿਹੜੇ ਦਾਗ ਹੁੰਦੇ ਨੇ ਮਿੱਟੀ ਦੇ, ਉਹ ਪੈ ਜਾਂਦੇ, ਕਿਉਂਕਿ ਗਿੱਲੀ ਮਿੱਟੀ, ਗਿੱਲਾ ਗਾਰਾ ਜਿਹਾ ਹੁੰਦਾ ਖੇਤ, ਉਹ ਲੱਗਦਾ ਕੱਪੜਿਆਂ 'ਤੇ। ਫਿਰ ਇਹੋ ਜਿਹੇ ਕੱਪੜੇ ਨਾ ਤਾਂ ਹੁਣ ਸਿੱਧਾ ਆਪਾਂ ਮਸ਼ੀਨ 'ਚ ਪਾ ਸਕਦੇ ਹਾਂ, ਪਹਿਲਾਂ ਤਾਂ ਹੱਥਾਂ ਨਾਲ ਸਾਰੀ ਇਹਦੀ ਮੈਲ ਮਿੱਟੀ ਸਭ ਕੁਛ ਕੱਢਣਾ ਪੈਂਦਾ, ਫਿਰ ਮਸ਼ੀਨ 'ਚ ਪਾਉਂਗੀ ਮੈਂ। ਇੱਕ ਵਾਰ ਮੈਂ ਹੱਥ ਨਾਲ ਰਗੜ ਦਿੰਦੀ ਹਾਂ ਸਾਰਾ, ਤਾਂ ਕਿ ਇਹਦੇ ਵਿੱਚੋਂ ਜਿੰਨੀ ਜ਼ਿਆਦਾ ਵੱਧ ਤੋਂ ਵੱਧ ਗੰਦਗੀ ਮਿੱਟੀ ਆ ਸਾਫ਼ ਹੋ ਜੇ, ਫਿਰ ਮੈਂ ਇੱਕ ਵਾਰ ਮਸ਼ੀਨ 'ਚ ਇਹਨੂੰ ਪਾ ਦੂੰਗੀ। ਇੱਦਾਂ ਦੇ ਕੱਪੜੇ ਧੋਣੇ ਬਹੁਤ ਔਖੇ ਹੋ ਜਾਂਦੇ ਨੇ। ਫਿਰ ਦਵਿੰਦਰ ਨਾ ਖੇਤ ਸ਼ੋਰਟਸ ਵਗੈਰਾ ਨਹੀਂ ਇਹ ਪਾਉਂਦੇ ਹੈਗੇ ਬਾਹਰ, ਘਰੋਂ ਬਾਹਰ ਸਿਰਫ ਨਾਈਟ ਸੂਟ 'ਚ ਹੀ ਪਾਉਂਦੇ ਨੇ। ਆਏਂ ਨਹੀਂ ਵੀ ਘਰੋਂ ਬਾਹਰ ਜਾਣਾ ਜਾਂ ਖੇਤ ਕੰਮ ਕਰਨਾ ਕੋਈ ਬੰਦਾ ਸ਼ੋਰਟਸ ਪਾ ਲੇ, ਨਾ, ਬਸ ਫਿਰ ਉਵੇਂ ਜਿਵੇਂ ਕੱਪੜੇ ਲਪੇਟ ਕੇ ਆ ਜਾਂਦੇ ਨੇ। ਫਿਰ ਇਹੋ ਜਿਹੇ ਕੱਪੜੇ ਖੇਤ ਵਾਲੇ ਇਹਨਾਂ ਦੇ ਉਹ ਹੈਗਾ ਪੰਜ ਚਾਰ ਸੂਟ ਕੁੜਤੇ ਪਜਾਮੇ ਅਲੱਗ ਹੀ ਲੱਗੇ ਹੋਏ ਨੇਗੇ। ਇੱਕ ਦੋ ਤਾਂ ਐਤਕੀ ਫਟ ਵੀ ਗਏ, ਮੈਂ ਤਾਂ ਕਹਿ ਰਹੀ ਸਾਰੇ ਐਤਕੀ ਬਹੁਤ ਖਰਾਬ ਹੋਏ ਪਏ ਨੇ, ਵੀ ਸਾਰੇ ਫਾੜ ਦਿਓ, ਅਗਲੀ ਵਾਰ ਨਵੇਂ ਬਣਵਾ ਲਿਓ। ਹੁਣ ਪਾਤਾ ਮਸ਼ੀਨ ਵਿੱਚ ਅਤੇ ਨਾਲ ਸਰਫ ਪਾਤਾ, ਬਾਕੀ ਜਿਹੜੀ ਕੋਈ ਕਮੀ ਰਹਿ ਗਈ ਮਸ਼ੀਨ 'ਚ ਨਿਕਲ ਜੂਗੀ।
ਅਤੇ ਇੱਧਰ ਸੀ ਹੁਣ ਤਿਆਰ ਮੇਰਾ ਬ੍ਰੇਕਫਾਸਟ। ਮੈਂ ਕਰ ਰਹੀ ਹਾਂ ਆਪਣਾ ਬ੍ਰੇਕਫਾਸਟ, ਪਨੀਰ ਅਤੇ ਵਿੱਚ ਸਬਜ਼ੀਆਂ। ਅੱਜ ਵਿੱਚ ਮੈਂ ਉਹ ਪਨੀਰ ਪਾਤਾ ਜਿਹੜਾ ਮੈਂ ਦੁੱਧ ਤੋਂ ਫਾੜਿਆ ਸੀ ਕੱਲ੍ਹ, ਵਿੱਚ ਉਹ ਪਾਤਾ। ਕੁਛ ਮੇਰੇ ਕੋਲ ਪਨੀਰ ਦੂਜਾ ਪਿਆ ਸੀ, ਮੈਂ ਉਹ ਪਾਤਾ। ਹੁਣ ਤਿਆਰੀ ਕਰ ਰਹੀ ਹਾਂ ਪਰੌਂਠਿਆਂ ਦੀ, ਬਣਾ ਰਹੀ ਹਾਂ ਆਲੂ ਵਾਲੇ ਪਰੌਂਠੇ। ਪੰਜਾਬੀ ਫੈਮਲੀਜ਼ ਦੇ ਫੇਵਰਟ ਮਸ਼ਹੂਰ ਆਲੂ ਵਾਲੇ ਪਰੌਂਠੇ ਹੈ ਨਾ, ਟੇਸਟੀ ਲੱਗਦੇ, ਬਹੁਤ ਟੇਸਟ ਲੱਗਦੇ। ਮੈਂ ਅੱਜ ਪਨੀਰ ਦਾ ਲਾਲਚ ਕਰ ਲਿਆ। ਜਦੋਂ ਮੈਂ ਪਰੌਂਠਾ ਬਣਾ ਰਹੀ ਸੀ, ਮੇਰਾ ਦਿਲ ਕਰ ਰਿਹਾ ਸੀ ਮੈਂ ਇੱਕ ਪਰੌਂਠਾ ਖਾ ਲਾਂ। ਫਿਰ ਮੈਂ ਰੱਜੀ ਤਾਂ ਹੋਈ, ਮੈਂ ਆਪਣਾ ਬ੍ਰੇਕਫਾਸਟ ਕਰ ਲਿਆ, ਹੁਣ ਕਿਉਂ ਲਾਲਚ ਕਰਨਾ ਮਨਾ ਵੀ ਤਵਾ ਤਾਂ ਦੇਖੋ ਬੰਦੇ ਦੀ ਭਰਦੀ ਨਹੀਂ ਹੈ ਨਾ, ਕੁਛ ਹੋਰ ਖਾਣ ਨੂੰ ਸਾਹਮਣੇ ਹੋਊਗਾ ਫਿਰ ਉਹ ਵੀ ਮੇਰਾ ਜੀਅ ਕਰੂਗਾ। ਫਿਰ ਮੈਂ ਕਿਹਾ ਇੱਦਾਂ ਮੈਂ ਆਪਣੇ ਮਨ 'ਤੇ ਕਿਵੇਂ ਕੰਟਰੋਲ ਕਰਿਆ ਕਰੂੰਗੀ। ਜੀ ਮੇਰਾ ਕਰ ਰਿਹਾ ਸੀ ਇੱਕ ਪਰੌਂਠਾ ਮੈਂ ਵੀ ਖਾ ਲਾਂ, ਪਰ ਫਿਰ ਮੈਂ ਕਿਹਾ ਨਹੀਂ, ਵੀ ਮਨ 'ਤੇ ਕੰਟਰੋਲ ਆਪਣਾ ਚਾਹੀਦਾ ਨਾ। ਮੈਂ ਆਪਣਾ ਬ੍ਰੇਕਫਾਸਟ ਕਰਿਆ ਹੋਇਆ ਜਾਂ ਮੈਂ ਪਹਿਲਾਂ ਫਿਰ ਮੈਂ ਆਪਣਾ ਬ੍ਰੇਕਫਾਸਟ ਨਾ ਕਰਦੀ, ਫਿਰ ਤਾਂ ਮੈਂ ਖਾ ਲੈਂਦੀ। ਗਰਮ ਗਰਮ ਪਰੌਂਠੇ ਦੇਖ ਕੇ ਨਾ ਦਿਲ ਕਰ ਰਿਹਾ ਸੀ ਵੀ ਖਾ ਲਈਏ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਪਰੌਂਠੇ। ਦਵਿੰਦਰ ਵੀ ਬਹੁਤ ਸ਼ੌਕੀਨ ਨੇ ਪਰੌਂਠਿਆਂ ਦੇ, ਬਹੁਤ ਸ਼ੌਕੀਨ ਨੇ ਵੀ, ਪਰ ਅਸੀਂ ਬਣਾਉਣੇ ਘੱਟ ਆ, ਸਬਜ਼ੀ ਜ਼ਿਆਦਾ ਬਣਦੀ। ਜਿਹਦੇ ਘਰ ਸਬਜ਼ੀ ਨਾ ਹੋਵੇ, ਰਾਤ ਵਾਲੀ ਕੋਈ ਦਾਲ ਵਗੈਰਾ ਬਚੀ ਪਈ ਹੋਵੇ ਨਾ, ਉਹ ਤਾਂ ਕੀ ਕਹਿਣਾ, ਆਟੇ 'ਚ ਗੁੰਨ ਕੇ ਪਰੌਂਠੇ ਬਣਾ ਲਈ ਦਾਲ ਵਗੈਰਾ ਵਾਲੇ। ਅੱਛੀ ਤਰ੍ਹਾਂ ਪਰੌਂਠੇ ਨੂੰ ਦੱਬ ਦੱਬ ਕੇ ਖੁਰਚਣੇ ਨਾਲ ਰਾੜੀਏ ਨਾ, ਬੜਾ ਵਧੀਆ ਫਿਰ ਕਰੰਚੀ ਜਿਹਾ ਹੋ ਜਾਂਦਾ, ਕ੍ਰਿਸਪ ਹੋ ਜਾਂਦੀ ਲੇਅਰ ਇਹਦੇ ਉੱਤੋਂ। ਅਤੇ ਪੀਜ਼ਾ ਕਟਰ ਨਾਲ ਮੈਂ ਕੱਟਦਾ, ਫਿਰ ਦਵਿੰਦਰ ਕਹਿੰਦੇ ਨੇ ਕੱਟ ਦਿਆ ਕਰੋ, ਫਿਰ ਖਾਣਾ ਸੌਖਾ ਰਹਿੰਦਾ। ਬੱਚਿਆਂ ਨੂੰ ਵੀ ਆਪਾਂ ਕੱਟ ਕੇ ਤੇ ਈਜ਼ੀਲੀ ਬੱਚੇ ਖਾ ਲੈਣਗੇ। ਬੱਚੇ ਲਈ ਤਾਂ ਆਪਾਂ 4 ਪੀਸ ਵੀ ਕਰਕੇ ਦੇ ਸਕਦੇ ਹਾਂ। ਬਹੁਤ ਹੀ ਜ਼ਿਆਦਾ ਯਮੀ, ਪੋਲੇ ਪੋਲੇ ਬਹੁਤ ਟੇਸਟੀ ਪਰੌਂਠੇ ਬਣਦੇ ਨੇ ਆਲੂ ਵਾਲੇ। ਅੱਜ ਮੈਨੂੰ ਈਜ਼ੀ ਹੋ ਗਿਆ, ਚਲੋ ਆਲੂ ਮੇਰੇ ਕੋਲ ਉਬਲੇ ਪਏ ਸੀ ਜਿਹੜੇ ਮੈਂ ਕੱਲ੍ਹ ਉਬਾਲੇ ਸੀ, ਫਿਰ ਮੈਂ ਕਿਹਾ ਚਲੋ ਪਰੌਂਠੇ ਬਣਾ ਲੈਂਦੀ ਹਾਂ। ਬਾਕੀ ਪਰੌਂਠੇ ਆਲੂ ਵਾਲੇ ਵੀ ਵਧੀਆ ਬਣਨੇ, ਇਹ ਆਲੂਆਂ 'ਤੇ ਡਿਪੈਂਡ ਹੁੰਦਾ। ਜੇ ਆਲੂ ਵਧੀਆ ਨੇ ਆਪਣੇ ਕੋਲ ਹੈ ਨਾ ਤਾਂ ਵਧੀਆ ਬਣਨਗੇ। ਕਈ ਵਾਰ ਆਲੂ ਵਿੱਚ ਮੋਇਸਚਰ ਇੰਨਾ ਜ਼ਿਆਦਾ ਹੁੰਦਾ, ਇੰਨੇ ਲੇਸ ਲੇਜ ਆਲੂ ਹੁੰਦੇ ਨੇ, ਉਹ ਪਰੌਂਠਿਆਂ 'ਚ ਤੁਸੀਂ ਪਾ ਲਓ ਤਾਂ ਬੇਲਾਂਗੇ, ਉਹ ਨਿਕਲਣਗੇ ਨਿਕਲਣਗੇ, ਇੰਨਾ ਜ਼ਿਆਦਾ ਮੋਇਸਚਰ ਹੁੰਦਾ ਉਹਨਾਂ ਵਿੱਚ। ਆਲੂ ਬਹੁਤ ਵਧੀਆ ਸੀ ਜੀ। ਕਈ ਵਾਰ ਤਾਂ ਫਰਿੱਜ ਵਿੱਚ ਪਹਿਲਾਂ ਦੇ ਉਬਲੇ ਆਲੂਆਂ 'ਚ ਵੀ ਮੋਇਸਚਰ ਆ ਜਾਂਦਾ, ਪਰ ਪਰੌਂਠੇ ਮੈਂ ਅੱਜ ਸੋਚ ਰਹੀ ਸੀ ਆਲੂ ਫਰਿੱਜ ਵਿੱਚ ਪਏ ਸੀ ਅਤੇ ਪਰੌਂਠੇ ਬਹੁਤ ਜ਼ਿਆਦਾ ਵਧੀਆ ਬਣੇ। ਪਰੌਂਠੇ ਬਣਨਾ ਆਲੂ ਵਾਲੇ ਵੀ, ਇਹ ਆਲੂਆਂ 'ਤੇ ਵੀ ਡਿਪੈਂਡ ਹੁੰਦਾ ਵੀ ਆਲੂਆਂ ਦੀ ਕੁਆਲਿਟੀ ਕਹੀ ਜਿਹੀ ਹੈਗੀ। ਪਰੌਂਠੇ ਬਣ ਕੇ ਤਿਆਰ ਨੇ, ਗਰਮਾ ਗਰਮ ਦਹੀਂ ਮੱਖਣ ਨਾਲ ਦਵਿੰਦਰ ਖਾ ਰਹੇ ਸੀ। ਮੈਂ ਇੱਕ ਇੱਕ ਕਰਕੇ ਉਹਨਾਂ ਨੂੰ ਸਰਵ ਕਰ ਰਹੀ ਸੀ। ਫਿਰ ਜੇ ਕੋਈ ਬਣਾਵੇ ਤਾਂ ਆਪਾਂ ਨੂੰ ਸਰਵ ਕਰੇ ਗਰਮ ਗਰਮ, ਫਿਰ ਖਾਣ ਦਾ ਵੀ ਮਜ਼ਾ ਆਉਂਦਾ।
ਟਾਈਮ ਹੋ ਗਿਆ 3:45 ਦਾ। ਮੈਂ ਕੱਟ ਰਹੀ ਹਾਂ ਸਬਜ਼ੀ ਭਿੰਡੀ ਦੀ। ਭਿੰਡੀਆਂ ਲੈ ਕੇ ਆਈ ਚੱਕ ਕੇ। ਇੱਥੇ ਰੂਮ ਵਿੱਚ ਏਸੀ ਲੱਗਿਆ ਸੀ, ਹੁਣ ਤਾਂ ਬੰਦ ਆ, ਠੰਡਾ ਸੀ ਰੂਮ, ਫਿਰ ਐਂ ਹੋ ਜਾਂਦਾ ਨਾ ਵੀ ਚਲੋ ਲਾਲਚ ਹੁੰਦਾ ਵੀ ਰੂਮ ਠੰਡਾ, ਚਲੋ ਉੱਥੇ ਬਹਿ ਕੇ ਕੰਮ ਕਰ ਲਈਏ। ਫਿਰ ਸਬਜ਼ੀ ਕੱਟ ਕੇ ਪਿਆਜ਼ ਮੈਂ ਕਿਚਨ 'ਚ ਹੀ ਕੱਟ ਲੂੰਗੀ, ਨਾਲ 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 ਦੁੱਧ ਵਾਲਾ ਪਤੀਲਾ ਵਿਹਲਾ ਕਰ ਲੂੰ। ਪਹਿਲਾਂ ਸਬਜ਼ੀ ਬਣਨ ਰੱਖ ਲੂੰਗੀ, ਇੰਨੇ ਸਬਜ਼ੀ ਬਣੂ, ਨਾਲ ਨਾਲ ਇਹ 'ਚ ਕੜਛੀ ਮਾਰੀ ਚੱਲੂੰਗੀ, ਖੁਰਚਣਾ ਮਾਰੀ ਚੱਲੂ, ਕੜਛੀ ਨਹੀਂ ਸੁੱਕੀ ਸਬਜ਼ੀ ਵਿੱਚ। ਨਾਲ ਨਾਲ ਹੋਰ ਕੰਮ ਕਰ ਲੂੰਗੀ, ਮੈਂ ਆਟਾ ਗੁੰਨ ਲੂੰਗੀ, ਦੁੱਧ ਵਾਲਾ ਪਤੀਲਾ ਖਾਲੀ ਕਰ ਲੂੰਗੀ, ਭਾਂਡੇ ਸਾਫ਼ ਕਰਨ ਵਾਲੇ ਪਏ, ਚਾਹ ਪਾਣੀ ਵਾਲੇ ਉਹ ਕਰ ਲੂੰਗੀ, ਨਾਲ ਨਾਲ ਸਬਜ਼ੀ ਬਣੀ ਚੱਲੂਗੀ। ਇੱਕ ਸਾਈਡ 'ਤੇ ਸਬਜ਼ੀ ਬਣ ਜੂਗੀ ਅਤੇ ਨਾਲ ਨਾਲ ਦੂਜੇ ਹੋਰ ਕੰਮ ਹੋ ਜਾਣਗੇ ਕਿਚਨ ਦੇ। ਮੈਂ ਕਿਹਾ ਚੱਲ ਇਕੱਲੀ ਸਬਜ਼ੀ ਅੰਦਰ ਬਹਿ ਕੇ ਕੱਟ ਲਈਏ, ਸ਼ਾਮ ਨੂੰ ਬਣਾਉਂਗੀ ਭਿੰਡੀ। ਥੋੜ੍ਹੀ ਜਿਹੀ ਸਰ ਵੀ ਜਾਊਗਾ ਅਤੇ ਸ਼ਾਮ ਨੂੰ ਭਿੰਡੀ ਵਧੀਆ ਵੀ ਲੱਗਦੀ ਹੈ। ਸਵੇਰੇ ਫਿਰ ਸਰਦਾ ਨਹੀਂ ਸੁੱਕੀ ਸਬਜ਼ੀ ਨਾਲ ਨਾ, ਸ਼ਾਮ ਨੂੰ ਸਾਨੂੰ ਇਨਫ ਹੋਊ, ਬਹੁਤ ਹੋਊਗੀ। ਮੈਂ ਭਿੰਡੀ ਸ਼ਾਮ ਨੂੰ ਨਹੀਂ ਖਾਊ, ਮੈਂ ਉਹਦੇ ਵਾਸਤੇ ਕੁਛ ਹੋਰ ਦੇਖ ਲੂੰਗੀ, ਚੀਲਾ ਵਗੈਰਾ ਦੇਖ ਲੂੰਗੀ।
ਜਾਂ ਫਿਰ ਕਿਨੋਆ ਦੇਖੋ, ਕਿਨੋਆ ਬਣਾਇਆ ਨਹੀਂ ਮੈਂ, ਕਾਫੀ ਟਾਈਮ ਹੋ ਗਿਆ ਕਿਨੋਆ ਬਣਾਏ ਨੂੰ, ਕਿਨੋਆ ਬਣਾਉਂਗੀ ਜਾਂ ਫਿਰ ਚੀਲਾ ਬਣਾਉਂਗੀ।
ਹੁਣ ਸੀ ਸ਼ਾਮ ਦਾ ਟਾਈਮ ਤੇ ਮੈਂ ਆ ਗਈ ਸੀ ਕਿਚਨ ਵਿੱਚ, 4 ਵੱਜ ਗਏ ਸਹੀ। ਮੈਂ ਰੱਖਤੀ ਸਬਜ਼ੀ ਬਣਨੀ। ਸਬਜ਼ੀ ਪਹਿਲਾਂ ਬਣਨੀ ਰੱਖ ਦੂੰਗੀ ਤਾਂ ਕਿ ਇੱਕ ਸਾਈਡ 'ਤੇ ਸਬਜ਼ੀ ਬਣੀ ਚੱਲੇ, ਮੈਂ ਇਹ 'ਚ ਖੁਰਚਣ ਮਾਰੀ ਚੱਲਾਂ ਅਤੇ ਨਾਲ ਨਾਲ ਕਿਚਨ ਵਿੱਚ ਮੈਂ ਹੋਰ ਕੰਮ ਵੀ ਨਿੱਕੇ ਮੋਟੇ ਆਪਦੇ ਕਰੀ ਚੱਲਾਂ। ਤੇਲ ਪਾਤਾ ਸਰ੍ਹੋਂ ਦਾ, ਤੇਲ ਗਰਮ ਹੋ ਗਿਆ, ਫਿਰ ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਜੀਰਾ। ਕਦੇ ਮੈਂ ਭਿੰਡੀ 'ਚ ਮੈਂ ਜੀਰਾ ਪਾ ਲੈਂਦੀ, ਕਦੇ ਮੈਂ ਨਹੀਂ ਪਾਉਂਦੀ, ਕਦੇ ਭੁੱਲ ਵੀ ਜਾਂਦੀ, ਸਿੱਧਾ ਪਿਆਜ਼ ਪਾ ਦਿੰਦੀ, ਕਦੇ ਮੈਂ ਜੀਰਾ ਪਾ ਲੈਂਦੀ ਹਾਂ। ਜੀਰਾ ਭੁੰਨਿਆ ਨਾਲ ਆਪਾਂ ਪਾ ਦਾਂਗੇ ਪਿਆਜ਼। ਅਤੇ ਕਈ ਭੈਣਾਂ ਪਿਆਜ਼ ਅਤੇ ਭਿੰਡੀ ਇਕੱਠੇ ਵੀ ਪਾਉਂਦੇ ਨੇ। ਸਾਡੇ ਪਤਾ ਕੀ ਹੈ, ਦਵਿੰਦਰ ਨਹੀਂ ਖਾਂਦੇ ਹੈਗੇ ਪਿਆਜ਼, ਕੱਚੇ ਨਹੀਂ ਖਾਂਦੇ, ਖੜਮੇ ਜਿਹੇ ਭੁੰਨੇ ਜਿਹੇ ਪਿਆਜ਼ ਖਾਂਦੇ ਨੇ। ਫਿਰ ਇਸ ਕਰਕੇ ਮੈਂ ਪਹਿਲਾਂ ਪਿਆਜ਼ ਅੱਧ ਭੁੰਨੇ ਜਿਹੇ ਕਰ ਲੈਂਦੀ ਹਾਂ, ਅੱਧ ਭੁੰਨਿਆਂ ਤੋਂ ਥੋੜ੍ਹਾ ਜ਼ਿਆਦਾ ਹੀ ਕਰ ਲੈਂਦੀ ਹੁੰਦੀ ਹਾਂ ਅਤੇ ਫਿਰ ਇਹ ਖਾ ਲੈਂਦੇ ਨੇ ਪਿਆਜ਼। ਨਹੀਂ ਤਾਂ ਫਿਰ ਇਹ ਪਿਆਜ਼ ਨਾ ਸਾਈਡ 'ਤੇ ਕੱਢੀ ਜਾਂਦੇ ਨੇ, ਕੱਢੀ ਜਾਂਦੇ ਨੇ, ਖਾਂਦੇ ਨਹੀਂ ਗੇ। ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਤਾਂ ਇਹ ਪਿਆਜ਼ ਬਿਲਕੁਲ ਵੀ ਨਹੀਂ ਖਾਂਦੇ ਸੀ, ਬਿਲਕੁਲ ਵੀ। ਮੇਰੇ ਮਦਰ ਇਨ ਲੋ ਮੈਨੂੰ ਕਹਿੰਦੇ ਇੱਕ ਭਿੰਡੀ ਸਬਜ਼ੀ ਬਣਾਏਂਗੀ, ਪਿਆਜ਼ ਨਾ ਪਾਈ ਅਤੇ ਵੀ ਦਵਿੰਦਰ ਨੇ ਨਹੀਂ ਖਾਣੇ। ਮੈਂ ਕਿਹਾ ਹੈਂ, ਪਿਆਜ਼ ਤੋਂ ਬਿਨਾਂ ਭਿੰਡੀ ਕਿਵੇਂ ਬਣੂਗੀ? ਚਲੋ ਫਿਰ ਮੈਂ ਬਣਾ ਲਿਆ ਕਰਾਂ ਭਿੰਡੀ, ਪਰ ਖਾਣ 'ਚ ਸਵਾਦ ਨਾ ਲੱਗਿਆ ਕਰੇ ਬਿਨਾਂ ਪਿਆਜ਼ ਤੋਂ। ਫਿਰ ਮੈਂ ਥੋੜ੍ਹੇ ਜਿਹੇ ਪਿਆਜ਼ ਪਾਉਣੇ ਸ਼ੁਰੂ ਕੀਤੇ, ਥੋੜ੍ਹੇ ਜਿਹੇ ਪਾ ਲਏ, ਅੱਛੀ ਤਰ੍ਹਾਂ ਭੁੰਨ ਲਏ, ਫਿਰ ਥੋੜ੍ਹੇ ਜਿਹੇ ਪਾ ਲਏ, ਭੁੰਨ ਲਏ। ਮੈਂ ਇੱਦਾਂ ਬਣਾਉਣ ਲੱਗੀ ਸਬਜ਼ੀ। ਫਿਰ ਹੌਲੀ ਹੌਲੀ ਇਹ ਖਾਣ ਲੱਗ ਗਏ ਪਿਆਜ਼। ਹੁਣ ਹਰ ਇੱਕ ਚੀਜ਼ ਵਿੱਚ ਪਿਆਜ਼ ਖਾ ਲੈਂਦੇ ਨੇ। ਦਾਲ ਸਬਜ਼ੀ ਵੀ ਪਹਿਲਾਂ ਬਿਨ ਤੜਕੇ ਤੋਂ ਹੀ ਖਾਂਦੇ ਸੀਗੇ। ਜਿਵੇਂ ਕੋਈ ਵੀ ਦਾਲ ਬਣਾਈ ਆਪਾਂ, ਮਾਂਹ ਛੋਲਿਆਂ ਦੀ ਦਾਲ, ਸਾਬਤ ਮੂੰਗੀ, ਮੂੰਗੀ ਮਸਰੀ, ਹੈ ਨਾ, ਬਿਨ ਤੜਕੇ ਤੋਂ ਦਾਲ ਉਬਾਲ ਕੇ ਲੂਣ ਮਿਰਚ ਪਾ ਕੇ ਬਸ ਇਹਨਾਂ ਨੂੰ ਕੱਢ ਦਿੰਦੇ ਸੀ ਕੌਲੀ ਅਤੇ ਬਾਕੀ ਤੜਕਾ ਲਗਾ ਲੈਂਦੇ ਸੀ। ਮੈਂ ਕਿਹਾ ਵੀ ਇਹ ਫੋਕੀ ਦਾਲ ਤੁਸੀਂ ਕਿਵੇਂ ਖਾਂਦੇ ਹੋ? ਅਤੇ ਫਿਰ ਚੱਲ ਮੈਂ ਉਹ ਤੜਕਾ ਲਗਾਉਣਾ ਸ਼ੁਰੂ ਕੀਤਾ ਅਤੇ ਇਹਨਾਂ ਨੇ ਵੀ ਖਾਣੀ ਸ਼ੁਰੂ ਕਰ ਲਈ। ਹੁਣ ਸਾਰਾ ਕੁਛ ਖਾ ਲੈਂਦੇ ਨੇ, ਦਾਲ ਸਬਜ਼ੀ ਤੜਕੇ ਵਾਲੀ, ਆਲੂ ਬੈਂਗਣੀ, ਆਲੂ ਸ਼ਿਮਲਾ ਮਿਰਚ, ਆਲਮੋਸਟ ਸਾਰੀਆਂ ਸਬਜ਼ੀਆਂ ਖਾ ਲੈਂਦੇ ਨੇ। ਸਬਜ਼ੀ ਬਣ ਰਹੀ ਸੀ ਗੈਸ 'ਤੇ, ਨਾਲ ਨਾਲ ਮੈਂ ਦੁੱਧ ਵਾਲਾ ਪਤੀਲਾ ਖਾਲੀ ਕਰਨਾ, ਜਿਵੇਂ ਸ਼ਾਮ ਦਾ ਹੀ ਕੰਮ ਹੁੰਦਾ ਨਾ, ਪਤੀਲਾ ਖਾਲੀ ਕਰਨਾ, ਧੋ ਕੇ ਰੱਖਣਾ, ਫਿਰ ਨਵਾਂ ਦੁੱਧ ਆਊ ਉਹ ਪਾਵਾਂਗੇ। ਮਲਾਈ ਉਤਾਰਨੀ, ਦੁੱਧ ਜੱਗ ਵਿੱਚ ਕੱਢ ਕੇ ਫਰਿੱਜ ਵਿੱਚ ਰੱਖਣਾ ਅਤੇ ਨਾਲ ਨਾਲ ਸਬਜ਼ੀ ਬਣ ਰਹੀ ਸੀ, ਉਹਨੂੰ ਵੀ ਮੈਂ ਦੇਖ ਰਹੀ ਸੀਗੀ। ਸਬਜ਼ੀ ਬਣ ਚੁੱਕੀ ਸੀ। ਸਬਜ਼ੀ ਬਣਨ ਤੋਂ ਬਾਅਦ ਮੈਂ ਸੋਚਿਆ ਥੋੜ੍ਹੀ ਜਿਹੀ ਸਬਜ਼ੀ ਮੈਂ ਕੜਾਹੀ ਕੀ ਗੈਸ 'ਤੇ ਰੱਖਾਂ ਨਾ, ਬੜੀ ਮੈਨੂੰ ਅਜੀਬ ਜਿਹਾ ਲੱਗ ਰਿਹਾ ਵੀ ਸਬਜ਼ੀ ਥੋੜ੍ਹੀ ਜਿਹੀ ਹੈ। ਫਿਰ ਮੈਂ ਮਾਈਕ੍ਰੋਵੇਵ ਸੇਫ ਪਾਊਚ ਕੱਢ ਲਈ। ਮੈਂ ਕਿਹਾ ਚਲੋ ਮਾਈਕ੍ਰੋਵੇਵ ਵਿੱਚ ਗਰਮ ਹੋ ਜੂਗੀ ਸਬਜ਼ੀ, ਕੜਾਹੀ ਮੈਂ ਖਾਲੀ ਕਰਕੇ ਮੈਂ ਧੋ ਦੇਣੀ। ਸਬਜ਼ੀ ਕੱਢ ਲਈ ਮੈਂ ਬਾਊਲ ਵਿੱਚ, ਕੜਾਹੀ ਵਾਸ਼ ਹੋ ਜੂਗੀ, ਫਿਰ ਇਹ ਵੀ ਮੇਰਾ ਕੰਮ ਖਤਮ ਹੋਊਗਾ। ਨਹੀਂ ਸਬਜ਼ੀ ਥੋੜ੍ਹੀ ਜਿਹੀ, ਭਾਂਡਾ ਐਡਾ ਵੱਡਾ ਗੈਸ 'ਤੇ ਬੜਾ ਅਜੀਬ ਲੱਗ ਰਿਹਾ ਸੀਗਾ, ਕਿਉਂਕਿ ਸੁੱਕੀ ਸਬਜ਼ੀ ਵੈਸੇ ਵੀ ਮਾਈਕ੍ਰੋਵੇਵ ਵਿੱਚ ਹੀ ਗਰਮ ਕਰਨੀ ਸੀਗੀ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਆਫਟਰ ਵਾਕ, ਵਾਕ ਕਰਨ ਤੋਂ ਬਾਅਦ ਮੈਨੂੰ ਸਮਝ ਨਹੀਂ ਆ ਰਹੀ ਸੀ ਅੱਜ ਮੈਂ ਆਪਣੇ ਲਈ ਕੀ ਖਾਵਾਂ ਨਾ। ਮੈਨੂੰ ਭੁੱਖ ਲੱਗੀ ਵੀ ਸੀ ਅਤੇ ਮੈਨੂੰ ਕੁਛ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ ਅੱਜ। ਮੈਂ ਸੋਚਿਆ ਡਿਨਰ ਸਕਿੱਪ ਕਰਦਾ। ਫਿਰ ਮੈਂ ਸੋਚਿਆ ਵੀ ਨਹੀਂ ਖਾਣਾ ਤਾਂ ਹੈ ਕਿ ਭੁੱਖ ਮੈਨੂੰ ਲੱਗੀ ਸੀ ਪਰ ਬਹੁਤ ਜ਼ਿਆਦਾ ਭੁੱਖ ਨਹੀਂ ਸੀ। ਦਿਲ ਕਰ ਰਿਹਾ ਸੀ ਕੁਛ ਹਲਕਾ ਜਿਹਾ ਥੋੜ੍ਹੀ ਜਿਹੀ ਚੀਜ਼ ਮਿਲ ਜੇ ਮੈਨੂੰ ਖਾਣ ਨੂੰ, ਬਹੁਤ ਜ਼ਿਆਦਾ ਨਹੀਂ ਮੈਂ ਰੱਜਣਾ ਹੈਗਾ ਨਾ, ਬਹੁਤ ਹਲਕੀ ਭੁੱਖ ਸੀਗੀ।
ਫਿਰ ਮੈਂ ਭਿੰਡੀ ਨਾਲ ਵੀ ਮੈਂ ਸੋਚਿਆ ਚਲੋ ਬੇਸਣ ਦਾ ਨਾ ਉਹ ਕਰ ਲੈਂਦੀ ਹਾਂ, ਰੋਟੀ ਬਣਾ ਲੈਂਦੀ ਹਾਂ ਬੇਸਣ ਦੀ। ਮੈਂ ਇੱਕ ਚਮਚ ਬੇਸਣ ਲੈ ਲਿਆ, ਉਹਨੂੰ ਮੈਂ ਪਾਣੀ ਨਾਲ ਘੋਲ ਲਿਆ, ਘੋਲ ਬਣਾ ਲਿਆ ਪਾਣੀ ਨਾਲ ਉਹਦਾ, ਸਿਰਫ ਪਾਣੀ ਅਤੇ ਬੇਸਣ ਬਸ, ਹੋਰ ਕੁਛ ਨਹੀਂ ਲਿਆ। ਇੱਕ ਚਮਚ ਬੇਸਣ ਲਿਆ ਮੈਂ, ਉਹਦਾ ਮਿਕਸਚਰ ਬਣਾ ਕੇ ਪਾਣੀ ਨਾਲ ਫਿਰ ਮੈਂ ਤਾਂ ਪੈਨ 'ਚ ਨਾ, ਨੋਨ ਸਟਿਕ ਪੈਨ 'ਤੇ ਉਹਨੂੰ ਪਾ ਕੇ ਇਹਦਾ ਚੀਲਾ ਟਾਈਪ ਬਣਾ ਲਿਆ, ਇੱਕ ਰੋਟੀ ਬਣ ਗਈ ਸਿੰਪਲ ਜੀ। ਇਹ ਵੀ ਬਹੁਤ ਟੇਸਟੀ ਅਤੇ ਬਹੁਤ ਸੋਫਟ ਰੋਟੀ ਬਣਦੀ ਹੈ ਬੇਸਣ ਦੀ। ਜੇ ਉਹ ਆਪਾਂ ਬੇਸਣ ਦਾ ਆਟਾ ਗੁੰਨ ਕੇ ਬਣਾਉਂਦੇ ਹਾਂ ਪੇੜਾ ਕਰਕੇ ਹੈ ਨਾ, ਉਹ ਰੋਟੀ ਥੋੜ੍ਹੀ ਸੁੱਕ ਜਾਂਦੀ ਹੈ, ਸਖਤ ਹੋ ਜਾਂਦੀ ਹੈ। ਪਰ ਜੇ ਆਪਾਂ ਇਸ ਤਰੀਕੇ ਨਾਲ ਬਣਾਈਏ, ਬਹੁਤ ਹੀ ਸੋਫਟ ਰੋਟੀ ਬਣਦੀ ਅਤੇ ਖਾਣ 'ਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਇਹਦਾ ਆਪਾਂ ਰੈਪ ਵੀ ਬਣਾ ਸਕਦੇ, ਇਹਦੇ ਵਿੱਚ ਕੋਈ ਸਬਜ਼ੀ ਭਰ ਕੇ ਰੈਪ ਵੀ ਬਣਾ ਸਕਦੇ ਹਾਂ। ਸੋ ਇਹ ਸੀ ਮੇਰਾ ਅੱਜ ਦਾ ਡਿਨਰ, ਬੇਸਣ ਦੀ ਇੱਕ ਛੋਟੀ ਜਿਹੀ ਰੋਟੀ ਨਾਲ ਭਿੰਡੀ ਦੀ ਥੋੜ੍ਹੀ ਜਿਹੀ ਸਬਜ਼ੀ। ਜੇ ਮੈਨੂੰ ਲੱਗਿਆ ਲੋੜ, ਮੈਂ ਚਮਚਾ ਕੁ ਦਹੀਂ ਖਾ ਲੂੰ ਬਾਅਦ 'ਚ, ਮੈਨੂੰ ਲੋੜ ਲੱਗੀ ਤਾਂ। ਟਾਈਮ ਹੋ ਗਿਆ 7:30 ਦਾ, ਡਿਨਰ ਮੈਂ ਆਪਦਾ ਕਰ ਲਿਆ। ਅੱਜ ਮੇਰਾ ਕੁਛ ਬਣਾਉਣ ਨੂੰ ਕੋਈ ਦਿਲ ਨਹੀਂ ਕਰ ਰਿਹਾ ਸੀ, ਮੈਨੂੰ ਐਂ ਕੁਛ ਬਹੁਤ ਸੌਖਾ ਜਿਹਾ ਤਰੀਕਾ ਹੋਵੇ, ਕੁਛ ਨਾ ਕੁਛ ਮੈਂ ਕਰ ਲਾਂ, ਹੈ ਨਾ। ਫਿਰ ਮੈਂ ਸਬਜ਼ੀ, ਮੈਂ ਕਿਹਾ ਸਬਜ਼ੀ ਪਈ ਹੈ, ਚਲੋ ਭਿੰਡੀ ਦੀ ਬਣੀ ਭਿੰਡੀ ਖਾ ਲੂੰਗੀ, ਸਬਜ਼ੀ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਭਿੰਡੀ ਰੁੱਖੀ ਨਹੀਂ ਖਾਧੀ ਜਾਂਦੀ, ਵੀ ਆਪਾਂ ਕਹੀਏ ਇਕੱਲੀ ਸਬਜ਼ੀ ਖਾ ਲਾਂ, ਹੈ ਨਾ, ਉਹ ਨਹੀਂ ਖਾਧੀ ਜਾਂਦੀ। ਫਿਰ ਮੈਂ ਚਲੋ ਬੇਸਣ ਦੀ ਰੋਟੀ ਬਣਾ ਲੈਂਦੀ। ਫਿਰ ਮੈਂ ਨਾਲ ਬੇਸਣ ਦੀ ਰੋਟੀ ਬਣਾ ਲਈ, ਬਹੁਤ ਟੇਸਟੀ ਲੱਗਦੀ ਹੈ ਬੇਸਣ ਦੀ ਰੋਟੀ। ਬ੍ਰੇਕਫਾਸਟ ਵਿੱਚ ਵੀ ਆਪਾਂ ਲੈ ਸਕਦੇ ਹਾਂ, ਕੋਈ ਨਾ ਕੋਈ ਸੁੱਕੀ ਸਬਜ਼ੀ ਪਈ ਹੋਵੇ ਰਾਤ ਵਾਲੀ ਜਾਂ ਸਵੇਰੇ ਬਣਾਈ ਤਾਜ਼ੀ, ਉਹ ਸੁੱਕੀ ਸਬਜ਼ੀ ਨਾਲ ਲੈ ਲਓ ਜਾਂ ਰੈਪ ਬਣਾ ਲਓ, ਜਾਂ ਆਪਾਂ ਟਿਫਨ 'ਚ ਕਿਤੇ ਲੈ ਕੇ ਜਾਂਦੇ, ਰੈਪ ਬਣਾ ਕੇ ਵੀ ਲੈ ਸਕਦੇ ਹਾਂ। ਮੇਰਾ ਡਿਨਰ ਹੋ ਗਿਆ, ਮੈਂ ਫ੍ਰੀ ਹਾਂ, ਪਰ ਹਾਕੇ ਬਾਕੀ ਡਿਨਰ ਕਰਨ ਵਾਲੇ ਪਏ ਨੇ, ਉਹਨਾਂ ਦਾ ਕੰਮ ਪਿਆ ਹਜੇ। ਮੇਰੇ ਵਾਲ ਦੇਖੋ ਆਲਮੋਸਟ ਵਾਈਟ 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 ਹੋਏ ਪਏ ਨੇ। ਕਲਰ ਕਰਨਾ ਨਹੀਂ ਹੈਗਾ ਹੁਣ, ਮੈਂ ਸੋਚਿਆ ਮੈਂ ਕਲਰ ਨਹੀਂ ਕਰਨਾ ਹੈਗਾ, ਬਸ ਬਹੁਤ ਹੋ ਗਿਆ। ਕਲਰ ਕਰਨ ਨੂੰ ਮੇਰਾ ਦਿਲ ਨਹੀਂ ਕਰਦਾ ਹੈਗਾ ਹੁਣ। ਗਰਮੀ 'ਚ ਇੱਕ ਤਾਂ ਇਹ ਪ੍ਰੋਬਲਮ ਆ ਵੀ ਆਪਾਂ ਜਲਦੀ ਸਿਰ ਨਹਾਉਂਦੇ, ਚੌਥੇ ਦਿਨ ਪੰਜਵੇਂ ਦਿਨ ਆਪਾਂ ਸਿਰ ਨਹਾਉਂਦੇ ਹੀ ਨਹਾਉਂਦੇ ਹਾਂ, ਹੈ ਨਾ, ਪਸੀਨਾ ਆਉਂਦਾ, ਵਾਲਾਂ ਸਮੈਲ ਆਉਣ ਲੱਗ ਜਾਂਦੀ, ਬੜੀ ਜਲਦੀ ਉਤਰ ਜਾਂਦਾ, ਫਿਰ ਇੰਨੀ ਜਲਦੀ ਲੱਗਦਾ ਨਹੀਂ, ਘੋਲ ਬਹੁਤ ਹੋ ਜਾਂਦੀ ਲਗਾਉਣ ਦੀ। ਫਿਰ ਮੈਂ ਸੋਚਿਆ ਹੁਣ ਵਾਈਟ ਹੀ ਰੱਖ ਲੈਂਦੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਹਨੇ ਦੇਖਣੇ ਨੇ, ਕਿਹਨੂੰ ਦਿਖਾਉਣੇ ਨੇ ਹੈ। ਮਨ ਹੀ ਮਰ ਗਿਆ ਮੇਰਾ ਤਾਂ, ਮਨ ਮਰਿਆ ਪਿਆ ਬਸ, ਜਿਵੇਂ ਹੈਗੇ ਨੈਚੁਰਲ ਠੀਕ ਹੈ, ਫੋਰਨਰਸ ਵਾਂਗੂ ਉਵੇਂ ਬਣ ਜਾਣਗੇ ਆਪੀ। ਗ੍ਰੇਇਸ਼ ਕਲਰ ਪਹਿਲਾਂ ਤਾਂ ਇੱਕ ਵਾਰ ਵਾਈਟ ਲੱਗਣਗੇ, ਫਿਰ ਗ੍ਰੇਇਸ਼ 'ਚ ਟਰਨ ਹੋ ਜਾਣਗੇ ਹੌਲੀ ਹੌਲੀ। ਅੱਗੇ ਇਹਨੇ ਸਰਦੀ ਆ ਸਿਰ ਢੱਕਣ ਲੱਗ ਜਾਣਗੇ। ਹੁਣ ਮੈਂ ਕਲਰ ਨਹੀਂ ਕਰਨਾ ਹੈਗਾ ਵਾਲਾਂ 'ਤੇ। ਸੋ ਹੁਣ ਕਰਦੇ ਵੀਡੀਓ the and. Hope so ਅੱਜ ਵਾਲੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।